ਅੰਗਰੇਜ਼ੀ ਭਾਸ਼ਾ ਦੇ ਦੋ ਸ਼ਬਦ ਨੇ, ਇੱਕ ਹੁੰਦਾ ਹੈ ਐਕਸਪੀਰੀਅੰਸ ਤੇ ਦੂਸਰਾ ਕਹਿੰਦਾ ਹੈ ਵਿਜ਼ਡਮ। ਸ਼ਾਇਦ ਸਾਨੂੰ ਇਹ ਦੋਨਾਂ ਦਾ ਨਾ ਮਤਲਬ ਇੰਨਾ ਪਤਾ ਨਹੀਂ ਹੈ। ਐਕਸਪੀਰੀਅੰਸ ਜੋ ਹੁੰਦਾ ਹੈ, ਉਹ ਹੁੰਦਾ ਹੈ ਜਦੋਂ ਮੈਂ ਆਪ ਕੁਝ ਕੀਤਾ ਹੋਵੇ, ਡਾਇਰੈਕਟਲੀ ਮੈਂ ਉਹਨੂੰ ਪ੍ਰੈਕਟੀਕਲ ਕੋਈ ਚੀਜ਼ ਕੀਤੀ ਹੋਵੇ ਤੇ ਉਹਦੇ ਵਿੱਚੋਂ ਮੈਨੂੰ ਕੁਝ ਸਿੱਖਣ ਨੂੰ ਮਿਲਿਆ, ਕਿਸੇ ਹੋਰ ਦਾ ਨਹੀਂ। ਵਿਜ਼ਡਮ ਕੀ ਹੁੰਦਾ? ਵਿਜ਼ਡਮ ਹੈ ਤੁਹਾਨੂੰ ਕੋਈ ਚੀਜ਼ ਸਿੱਖਣ ਨੂੰ ਮਿਲੀ ਹੈ, ਤੁਹਾਡੇ ਵਿੱਚ ਅਬਿਲਿਟੀ ਆ ਗਈ ਹੈ ਕਿ ਤੁਸੀਂ ਇੱਕ ਅਵੇਅਰਨੈਸ ਸਟੇਜ ਵਿੱਚ ਪਹੁੰਚ ਚੁੱਕੇ ਹੋ, ਪਰ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਆਪਣੇ ਐਕਸਪੀਰੀਅੰਸ ਤੋਂ ਹੋਵੇ, ਉਹ ਕਿਸੇ ਹੋਰ ਦੇ ਐਕਸਪੀਰੀਅੰਸ ਤੋਂ ਵੀ ਹੋ ਸਕਦੀ ਹੈ, ਉਹ ਵਿਜ਼ਡਮ ਕਹਿਲਾਂਦੀ ਹੈ। ਅੱਜ ਦੇ ਸੈਸ਼ਨ ਵਿੱਚ ਜੇ ਤੁਸੀਂ Punjab PCS 2025 ਵਿੱਚ ਪ੍ਰੀਲਿਮਸ ਦਾ ਪੇਪਰ ਅਟੈਂਪਟ ਕਰਨਾ ਹੈ ਨਾ, ਅੱਜ ਦਾ ਸੈਸ਼ਨ ਤੁਹਾਡੇ ਲਈ ਵਿਜ਼ਡਮ ਅਵੇਕਨਿੰਗ ਵਾਲਾ ਸੈਸ਼ਨ ਹੋਣ ਵਾਲਾ ਹੈ, ਕਿਉਂਕਿ ਅੱਜ ਮੈਂ ਤੁਹਾਡੇ ਨਾਲ ਆਪਣੇ ਦੋ ਪ੍ਰੀਲਿਮਸ ਪੇਪਰ ਦਾ ਐਕਸਪੀਰੀਅੰਸ ਸ਼ੇਅਰ ਕਰੂੰਗਾ। ਕਿਸ ਤਰ੍ਹਾਂ ਮੈਂ ਪਹਿਲੀ ਵਾਰ ਜਦੋਂ 2018 ਦਾ ਪੇਪਰ ਦਿੱਤਾ PCS ਦਾ, ਮੈਂ ਪ੍ਰੀਲਿਮਸ ਕਲੀਅਰ ਕੀਤਾ, ਤੇ ਕਿਸ ਤਰ੍ਹਾਂ ਮੈਂ ਜਦੋਂ ਦੂਸਰੀ ਵਾਰ ਪੇਪਰ ਦਿੱਤਾ 2020 ਵਿੱਚ ਪ੍ਰੀਲਿਮਸ ਦਾ ਤੇ ਕਲੀਅਰ ਕੀਤਾ। ਮੈਂ ਦੋ ਵਾਰ ਕਲੀਅਰ ਕਰਕੇ ਇੱਥੇ ਤੁਹਾਨੂੰ ਕੁਝ ਆਪਣਾ ਐਕਸਪੀਰੀਅੰਸ ਦੱਸਣਾ ਚਾਹ ਰਿਹਾ, ਇਸੀ ਉਮੀਦ ਦੇ ਵਿੱਚ ਕਿ ਮੇਰੇ ਐਕਸਪੀਰੀਅੰਸ ਤੋਂ ਤੁਸੀਂ ਸਿੱਖੋਗੇ ਐਂਡ ਤੁਹਾਨੂੰ ਇਹ ਪਤਾ ਲੱਗੇਗਾ ਕਿ ਪ੍ਰੀਲਿਮਸ ਕਿਸ ਤਰ੍ਹਾਂ ਕਲੀਅਰ ਕਰਨਾ ਚਾਹੀਦਾ ਹੈ ਜਾਂ ਕੀ ਅਪਰੋਚ ਹੈ। ਠੀਕ ਹੈ ਜੀ, ਸੋ ਪੂਰਾ ਦੇਖਿਓ ਸੈਸ਼ਨ, ਕੋਈ ਜ਼ਿਆਦਾ ਵੱਡਾ ਨਹੀਂ ਹੋਣ ਵਾਲਾ, ਤੇ ਡਿਸਕਸ ਕਰਦੇ ਹਾਂ ਦ ਰੋਡ ਟੂ ਪ੍ਰੀਲਿਮਸ ਕਿ how I cleared my prelims paper. ਠੀਕ ਹੈ ਜੀ, ਸਭ ਤੋਂ ਪਹਿਲਾਂ 2018, ਲੋ ਜੀ, ਸੋ ਸੌਰੀ, ਲੋ ਜੀ, ਸਭ ਤੋਂ ਪਹਿਲਾਂ ਦੇਖ ਲਓ ਜੀ 2018। ਠੀਕ ਹੈ ਜੀ, 2018 ਦਾ ਇਹ ਮੇਰਾ ਮੇਨਸ ਦਾ ਐਡਮਿਟ ਕਾਰਡ ਹੈ, 2020 ਦਾ ਆ ਮੇਰਾ ਮੇਨਸ ਦਾ ਐਡਮਿਟ ਕਾਰਡ ਹੈ। ਤੁਸੀਂ ਜੇ ਵੈਰੀਫਾਈ ਕਰਨਾ ਹੈ, you can check my roll number, you can check my roll number here. ਠੀਕ ਹੈ ਜੀ, ਅੱਜ ਕੱਲ ਫੇਕ ਨਿਊਜ਼ ਦਾ ਜ਼ਮਾਨਾ ਹੈ, ਲੋਕੀ ਮਿੰਟ ਨਹੀਂ ਲਾਉਂਦੇ ਕਮੈਂਟ ਕਰਨ 'ਚ ਕਿ ਬਈ ਰੈਂਕ ਹੋਲਡਰ ਸੀ, ਕਿੱਥੇ ਸੀ, ਇਹ ਉਹ ਬਹੁਤ ਗੱਲਾਂ ਹੁੰਦੀਆਂ। That's why ਮੈਂ ਇਹ ਪ੍ਰੂਫ ਆਟੋਮੈਟਿਕਲੀ ਲਗਾ ਰਿਹਾ ਕਿ ਮੈਂ ਦੋਨੋਂ ਵਾਰ ਪ੍ਰੀਲਿਮਸ ਦਾ ਪੇਪਰ ਕਲੀਅਰ ਕੀਤਾ। ਪਰ ਖਾਸ ਗੱਲ ਕੀ ਸੀ? ਖਾਸ ਗੱਲ ਇਹ ਸੀ, ਜਦੋਂ ਮੈਂ 2018 ਜਾਂ 2020 ਦੋਨਾਂ 'ਚ ਆਪਣਾ ਪ੍ਰੀਲਿਮਸ ਦਾ ਪੇਪਰ ਅਟੈਂਪਟ ਕੀਤਾ ਸੀ, ਠੀਕ ਹੈ ਜੀ, ਦੋਨਾਂ ਵਾਰ ਜਦੋਂ ਮੈਂ ਪ੍ਰੀਲਿਮਸ ਦਾ ਅਟੈਂਪਟ ਕੀਤਾ ਸੀ ਨਾ ਪੇਪਰ, ਮੈਂ ਸਿਰਫ ਗੱਲ ਕਰਾਂਗਾ ਇੱਥੇ GS paper 1 ਦੀ, ਜਿਹਦੇ ਵਿੱਚ history, polity, economy main subject ਆਉਂਦੇ ਨੇ, ਹਮੇਸ਼ਾ ਮੇਰੇ 120 ਤੋਂ ਉੱਪਰ ਨੰਬਰ ਆਏ ਹਮੇਸ਼ਾ। ਸੀਸੈਟ ਮੇਰਾ ਕਮਜ਼ੋਰ ਸੀ, ਸੀਸੈਟ ਮੈਂ ਹਮੇਸ਼ਾ, ਮੈਥਸ ਮੇਰਾ ਕਦੀ ਮੈਨੂੰ ਰਾਸ ਨਹੀਂ ਆਇਆ, ਮੇਰਾ ਕਮਜ਼ੋਰ ਸੀ, ਪਰ ਇਹਦੇ ਵਿੱਚ ਮੈਂ ਕਦੀ ਘਾਟਾ ਨਹੀਂ ਖਾਇਆ। ਪਰ ਤੁਹਾਡੇ ਲਈ ਹੁਣ ਕੀ ਵਧੀਆ ਚੀਜ਼ ਹੈ, ਜਿਹੜਾ ਸੀਸੈਟ ਹੈ ਉਹ ਤੇ ਕੁਆਲੀਫਾਈਂਗ ਹੋ ਗਿਆ, ਤੁਹਾਡੀ ਜਿਹੜੀ ਸਾਰੀ ਦੀ ਸਾਰੀ ਮੈਰਿਟ ਬਣਨੀ ਹੈ ਉਹ ਤੇ ਹੁਣ ਇਸ ਤੇ ਬਣਨੀ ਹੈ ਨਾ, ਐਮ ਆਈ ਰਾਈਟ? ਸਾਰੀ ਮੈਰਿਟ ਤੁਹਾਡੀ GS 1 ਤੇ ਬਣਨੀ ਹੈ। ਸੋ ਇਸੀ ਕਰਕੇ ਮੈਂ ਅੱਜ ਦਾ ਸੈਸ਼ਨ ਲੈ ਕੇ ਆਇਆ ਕਿ ਮੈਨੂੰ ਲੱਗਦਾ ਹੈ ਕਿ ਮੈਂ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਸਕਦਾ ਹਾਂ ਕਿ ਦੋ ਵਾਰ ਜਦੋਂ ਮੈਂ ਪੇਪਰ 'ਚ ਬੈਠਿਆ ਤੇ ਮੈਂ 120 ਨੰਬਰ ਕਿੱਦਾਂ ਲੈ ਕੇ ਆਇਆ।
ਸੋ ਇਹ ਸੈਸ਼ਨ ਨੂੰ ਨਾ ਇੱਕ ਵਿਜ਼ਡਮ ਦੀ ਤਰ੍ਹਾਂ ਲਿਓ। ਨਹੀਂ ਪਸੰਦ ਆਂਦਾ, ਕੋਈ ਗੱਲ ਨਹੀਂ, ਮੇਰੀ ਅਪਰੋਚ ਤੋਂ ਤੁਹਾਨੂੰ ਕੋਈ ਕਹਿ ਲਓ ਕਿ ਤੁਹਾਡੀ ਹੋਰ ਅਪਰੋਚ ਹੈ, ਕੋਈ ਗੱਲ ਨਹੀਂ, ਪਰ ਜੋ ਮੈਂ ਕੀਤਾ 120 ਨੰਬਰ ਲਿਆਉਣ ਲਈ ਨਾ, ਉਹ ਇੱਕ ਵਾਰ ਸੁਣਿਓ ਜ਼ਰੂਰ ਕਿ ਸ਼ਾਇਦ ਪਤਾ ਤੁਹਾਡੇ ਵੀ ਕੰਮ ਆ ਜਾਏ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਜੇ ਮੈਂ ਕਹਿਣਾ ਕਿ what I did was, ਸਭ ਤੋਂ ਪਹਿਲਾਂ I crammed the whole syllabus. ਲਓ ਜੀ, ਮਤਲਬ ਸਮਝਾਵਾਂ ਇਹਦਾ ਕੀ ਹੈ। ਸਭ ਤੋਂ ਪਹਿਲਾਂ ਮੈਂ ਪੂਰੇ ਸਿਲੇਬਸ ਦੇ ਰੱਟੇ ਲਾਏ। Punjab PCS ਦਾ ਸਿਲੇਬਸ, ਨੋਟੀਫਿਕੇਸ਼ਨ ਆਂਦੀ ਹੈ, ਉਹਦੇ ਵਿੱਚ ਪ੍ਰੀਲਿਮਸ ਐਂਡ ਮੇਨਸ ਦਾ ਸਿਲੇਬਸ ਅਲੱਗ-ਅਲੱਗ ਪਿਆ ਹੁੰਦਾ ਹੈ। ਮੈਂ ਉਹਦਾ ਪ੍ਰਿੰਟ ਆਊਟ ਕਢਾਇਆ, ਰੱਟੇ ਮਾਰਨ ਲੱਗ ਗਿਆ ਮੈਂ ਉਹਦੇ ਸਿੰਪਲ। ਕਿਉਂ ਜੀ? ਜਦ ਤੱਕ ਮੈਨੂੰ ਸਿਲੇਬਸ ਦਾ ਹੀ ਨਹੀਂ ਪਤਾ ਹੋਏਗਾ, ਮੈਂ ਤਿਆਰੀ ਸ਼ੁਰੂ ਨਹੀਂ ਕਰ ਸਕਦਾ। ਜਦੋਂ ਮੈਨੂੰ ਪਤਾ ਹੋਏਗਾ ਨਾ ਕਿ ਕਰਨਾ ਕੀ ਹੈ, ਇਹ ਤੇ ਉਹੀ ਗੱਲ ਹੋ ਗਈ ਨਾ, ਆਪਾਂ ਪਲਾਟ ਜਿਹੜਾ ਹੈ ਉਹਦੇ ਤੇ ਨਾ ਕੋਠੀ ਪਾਣੀ ਸ਼ੁਰੂ ਕਰਤੀ, ਪਰ ਸਾਨੂੰ ਪਤਾ ਹੀ ਨਹੀਂ ਹੈ ਕਿ ਪਲਾਟ 100 ਗਜ਼ ਦਾ ਕਿ 200 ਗਜ਼ ਦਾ, ਕਿੱਦਾਂ ਕੋਠੀ ਪਾ ਲਓਗੇ? ਸੋਚੋ, ਸਭ ਤੋਂ ਪਹਿਲਾਂ ਪਤਾ ਕਰੋ। ਇੱਕ ਐਗਜ਼ਾਮਪਲ ਦਵਾਂ, ਚਲੋ। ਸੋਲਰ ਸਿਸਟਮ ਆਪਣੇ ਟੌਪਿਕ 'ਚ ਹੈਗਾ, PCS ਵਿੱਚ ਸਿਲੇਬਸ ਦਾ ਪਾਰਟ ਹੈ। ਕਿਹੜੇ ਟੌਪਿਕ ਦਾ ਪਾਰਟ ਹੈ? ਸੋਲਰ ਸਿਸਟਮ ਕਿਹੜੇ ਟੌਪਿਕ ਦਾ ਪਾਰਟ ਹੈ? 70% 80% ਬੱਚੇ ਨਾ ਜੀਓਗ੍ਰਾਫੀ ਕਹਿਣਗੇ। ਦੇਖੀਏ ਕੀ ਸੋਲਰ ਸਿਸਟਮ ਜੀਓਗ੍ਰਾਫੀ ਦਾ ਪਾਰਟ ਹੈ? ਐਨਵਾਇਰਮੈਂਟਲ ਸਟੱਡੀਜ਼। ਅਸੀਂ ਸਿਲੇਬਸ ਨਹੀਂ ਚੰਗੀ ਤਰ੍ਹਾਂ ਕੀਤਾ। ਅੱਗੇ ਆ ਜਾਓ। ਐਵਰੀਡੇ ਸਾਇੰਸ ਬਾਰੇ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ। ਐਵਰੀਡੇ ਸਾਇੰਸ, ਉਹਦੇ ਵਿੱਚ ਤੁਸੀਂ ਆਪਾਂ ਨਾ ਕਹਿ ਦਿੰਦੇ ਆ ਕਿ ਫਿਜ਼ਿਕਸ ਆਂਦੀ ਹੈ ਸਰ, ਬਾਇਓ ਆਂਦੀ ਹੈ, ਕੈਮਿਸਟਰੀ ਆਂਦੀ ਹੈ। ਇਹ ਤਿੰਨ ਸ਼ਬਦ ਫਿਜ਼ਿਕਸ, ਕੈਮਿਸਟਰੀ, ਬਾਇਓ ਆਪਣੇ ਪੇਪਰ ਵਿੱਚ, ਆਪਣੇ ਹੋਲ ਸਿਲੇਬਸ ਵਿੱਚ ਮੈਂਸ਼ਨਡ ਹੀ ਨਹੀਂ ਹੈਗੇ। ਦੇਖੋ, ਉਹਨਾਂ ਨੇ ਟੌਪਿਕ ਵਾਈਜ਼ ਲਿਖਿਆ ਹੋਇਆ ਹੈ ਕਿ ਨਹੀਂ ਜੀ, ਐਸਿਡ, ਬੇਸਿਸ ਐਂਡ ਸਾਲਟ ਤੁਹਾਨੂੰ ਪੁੱਛਾਂਗੇ, ਫੋਰਸਸ ਆਫ ਫੋਰਸਸ ਯਾਨੀ ਕਿ ਲਾਅ ਆਫ ਮੋਸ਼ਨ ਤੁਹਾਨੂੰ ਪੁੱਛਾਂਗੇ। ਕਿਤੇ ਵੀ ਉਹਨਾਂ ਨੇ ਫਿਜ਼ਿਕਸ, ਕੈਮਿਸਟਰੀ, ਬਾਇਓ ਲਿਖਿਆ ਹੀ ਨਹੀਂ, ਪਰ ਆਪਾਂ ਫਿਜ਼ਿਕਸ, ਕੈਮਿਸਟਰੀ, ਬਾਇਓ ਕਹਿ ਦਿੰਦੇ ਆ, ਜਨਰਲ ਸਾਇੰਸ ਇਦਾਂ ਕਹਿ ਦਿੰਦੇ ਆ। First know the syllabus. ਜਦੋਂ ਤੱਕ ਇਹ ਸਟੈਪ ਨਹੀਂ ਹੋਇਆ, ਅਗਲੇ ਸਟੈਪ ਤੇ ਗੱਡੀ ਨਹੀਂ ਜਾਣੀ। ਸਭ ਤੋਂ ਪਹਿਲਾਂ ਇਸ ਨੂੰ ਕੌਂਕਰ ਕਰੋ। ਇਸ ਨੂੰ ਕੌਂਕਰ ਕਰਨ ਤੋਂ ਬਾਅਦ ਮੈਂ ਸਾਰੇ ਦੇ ਸਾਰੇ ਪ੍ਰੀਵੀਅਸ ਈਅਰ ਕੁਐਸਚਨਸ ਨੂੰ ਐਨਾਲਾਈਜ਼ ਕੀਤਾ। ਮੈਂ ਪ੍ਰੀਲਿਮਸ ਦੇ, ਮੇਨਸ ਦੇ, ਦੋਨਾਂ ਦੇ ਪ੍ਰੀਵੀਅਸ ਈਅਰ ਕੁਐਸਚਨ ਜਿੱਧਰੋਂ ਜਿੱਧਰੋਂ ਵੀ ਮੈਨੂੰ ਮਿਲਦੇ ਸੀ, ਕੋਈ ਸੋਰਸ ਨਹੀਂ ਹੁੰਦਾ ਸੀ ਮੇਰੇ ਟਾਈਮ, ਹੁਣ ਤੇ ਕਾਫੀ ਕਿਤਾਬਾਂ ਆ ਚੁੱਕੀਆਂ ਨੇ, ਤੇ ਮੈਂ ਇਹ ਸਾਰੇ ਸੋਰਸਸ ਨੂੰ ਕੰਪਾਈਲ ਕੀਤਾ ਤੇ ਕੰਪਾਈਲ ਕਰਕੇ ਨਾ ਇੱਕ ਡੇਟਾ ਬਣਾਇਆ। ਡੇਟਾ ਕਿਸ ਤਰ੍ਹਾਂ ਦਾ ਬਣਾਇਆ, ਹੁਣੇ ਮੈਂ ਤੁਹਾਨੂੰ ਦਿਖਾਊਂਗਾ। ਤੁਸੀਂ YouTube ਤੇ ਸਰਚ ਵੀ ਕਰ ਸਕਦੇ ਹੋ, "Most important topics for Punjab PCS by Jatin Sir"। ਉੱਥੇ ਇੱਕ ਪੂਰੀ ਵੀਡੀਓ ਆ ਜਾਏਗੀ ਕਿ ਕਿਹੜਾ ਟੌਪਿਕ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ PCS ਵਾਸਤੇ। ਕੁਝ ਇਹੋ ਜਿਹੇ ਟੌਪਿਕ ਹੁੰਦੇ ਨੇ, ਪੋਲਿਟੀ ਬਹੁਤ ਵੱਡਾ ਸਬਜੈਕਟ ਹੈ, ਪਰ ਪੋਲਿਟੀ ਦੇ ਕੁਝ 4 ਤੋਂ 5 ਟੌਪਿਕਸ ਹੈ ਜਿਹੜੇ PCS ਪੁੱਛ ਹੀ ਰਿਹਾ ਹੈ ਬਾਰ-ਬਾਰ। ਕਿੱਦਾਂ ਪਤਾ ਲੱਗੇਗਾ? By analyzing the previous year questions. ਇਹਨਾਂ ਨੂੰ ਐਨਾਲਾਈਜ਼ ਕਰਕੇ ਵੇਟੇਜ ਅਲਾਟ ਕਰੋ ਟੌਪਿਕ ਨੂੰ ਕਿ ਬਈ ਬਾਰ-ਬਾਰ ਇੱਕੋ ਹੀ ਟੌਪਿਕ ਤੋਂ ਕੁਐਸਚਨ ਆ ਰਿਹਾ ਤੇ ਮੇਰੀ ਇਹ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਉਹਦਾ weight ਵੱਧ ਗਿਆ। ਕਿੱਦਾਂ ਅਲਾਟ ਕੀਤਾ? ਆ ਦੇਖੋ, ਤੁਹਾਡੇ ਸਾਹਮਣੇ ਮੇਰੀ ਪੂਰੀ ਰਿਸਰਚ ਹੈ। ਆ ਦੇਖੋ, ਪੋਲਿਟੀ ਦੀ ਰਿਸਰਚ ਕੀਤੀ ਹੈ। ਇੱਥੇ ਮੈਂ ਪਰਸੈਂਟੇਜੇਸ ਯਾਨੀ ਕਿ ਵੇਟਸ ਦੇ ਦਿੱਤੇ। ਟੋਟਲ ਅੱਜ ਤੱਕ ਪੋਲਿਟੀ ਦੇ 56 ਕੁਐਸਚਨਸ ਆਏ ਨੇ। ਇਹ ਮੈਂ ਟੌਪਿਕਸ ਸਬ ਟੌਪਿਕਸ ਵਿੱਚ ਵੰਡਤਾ ਐਂਡ ਉਸ ਤੋਂ ਬਾਅਦ ਮੈਂ ਦੇਖਿਆ ਕਿ ਸਭ ਤੋਂ ਜ਼ਿਆਦਾ ਕੁਐਸਚਨ ਕਿੱਥੋਂ ਆਇਆ, ਤੇ ਦੇਖੋ ਜੀ, ਸਭ ਤੋਂ ਜ਼ਿਆਦਾ ਪਰਸੈਂਟੇਜ ਕਿੱਥੇ ਦਿਖ ਰਹੀ ਹੈ? 14%, 14%। ਤੋਂ ਜੇ ਮੈਂ 14% ਦੇਖਦਾ ਹੈ Parliament and state legislature, and ਇੱਥੇ 14% ਦੇਖਦਾ ਹੈ ਪੰਚਾਇਤੀ ਰਾਜ। ਹੁਣ ਮੈਨੂੰ PYQ analyse ਕਰਕੇ ਇਹ ਪਤਾ ਲੱਗ ਚੁੱਕਿਆ ਹੈ ਕਿ ਪੰਚਾਇਤੀ ਰਾਜ ਤੇ ਪਾਰਲੀਮੈਂਟ ਬੜੇ ਇੰਪੋਰਟੈਂਟ ਹੈ। 4 ਤੋਂ 5 ਮਹੀਨੇ ਜਾਂ 3 ਮਹੀਨੇ, ਜਿੰਨਾ ਵੀ ਟਾਈਮ ਹੈ, ਮੈਂ ਉਸ ਤੋਂ ਪਹਿਲਾਂ ਅੱਜ ਤੁਹਾਡੇ ਲਈ ਵੀਡੀਓ ਬਣਾ ਰਿਹਾ। ਜਦੋਂ ਪੇਪਰ ਆਏਗਾ, ਉਸ ਟਾਈਮ ਵੀ ਤੁਸੀਂ ਇਹ ਐਨਾਲਿਸਿਸ ਨੂੰ ਚੈੱਕ ਕਰ ਲਿਓ ਕਿ ਸਰ, ਤੁਸੀਂ ਕਹਿ ਰਹੇ ਸੀਗੇ ਕਿ ਇਹ ਟੌਪਿਕਸ ਤੋਂ ਕੁਐਸਚਨ ਆਉਂਦੇ ਨਹੀਂ ਆਉਂਦੇ। ਦੇਖ ਲਿਓ ਪੰਚਾਇਤੀ ਰਾਜ ਤੋਂ ਕੁਐਸਚਨਸ ਆਇਆ ਕਿ ਨਹੀਂ ਆਏ, ਤੁਹਾਨੂੰ ਪਤਾ ਲੱਗ ਜਾਏਗਾ। This is the second most important thing ਜਿਹੜੀ ਮੈਂ ਕੀਤੀ। ਹੁਣ ਗੱਲ ਇਹ ਹੈ, PYQs ਬਹੁਤ ਇੰਪੋਰਟੈਂਟ ਨੇ ਐਂਡ ਉਹਦੇ ਲਈ ਤੁਹਾਡੀ ਤਿਆਰੀ ਨੂੰ ਅੱਗੇ ਵਧਾਉਣ ਵਾਸਤੇ PYQs oriented ਆਪਾਂ ਕੁਝ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਠੀਕ ਹੈ ਜੀ। ਉਹਦਾ ਟਾਈਮ ਨੋਟ ਕਰ ਲਓ, 25 ਜੂਨ, ਕਿੰਨੇ ਵਜੇ? ਸਵੇਰੇ 10 ਵਜੇ। ਇਸ ਤੇ ਜੁੜਨਾ ਨਾ ਭੁੱਲਿਓ। ਜੋ ਵੀ ਐਸਪੀਰੈਂਟ ਪ੍ਰੀਲਿਮਸ ਕਲੀਅਰ ਕਰਨਾ ਚਾਹੁੰਦਾ ਹੈ, ਮੇਨਸ ਕਲੀਅਰ ਕਰਨਾ ਚਾਹੁੰਦਾ ਹੈ, ਸਿਤਾਰੇ ਲਵਾਉਣਾ ਚਾਹੁੰਦਾ ਹੈ ਆਪਣੇ ਮੋਢੇ ਤੇ, PCS ਬਣਨਾ ਚਾਹੁੰਦਾ ਹੈ ਨਾ, ਉਹਦੇ ਲਈ ਇਹ ਸੈਸ਼ਨ ਬਹੁਤ ਇੰਪੋਰਟੈਂਟ ਹੋਣ ਵਾਲਾ ਹੈ। ਸੋ ਇਸ ਸੈਸ਼ਨ ਦਾ ਲਿੰਕ ਥੱਲੇ ਤੁਹਾਨੂੰ ਮਿਲ ਜਾਏਗਾ, ਇਹਨੂੰ ਲਾਈਕ ਕਰਕੇ ਰੱਖ ਲਓ, ਤੁਹਾਨੂੰ ਨੋਟੀਫਿਕੇਸ਼ਨ ਆ ਜਾਏਗੀ ਕਿ ਬਈ ਔਨ ਹੋ ਗਿਆ। ਇਹਨੂੰ ਜ਼ਰੂਰ ਦੇਖਿਓ। 25 ਜੂਨ ਕਦੋਂ ਹੈ ਜੀ? ਬੁੱਧਵਾਰ, ਸਵੇਰੇ 10 ਵਜੇ, ਠੀਕ ਹੈ ਜੀ। ਇਹ ਬਹੁਤ ਇੰਪੋਰਟੈਂਟ ਰਹਿਣ ਵਾਲਾ ਤੁਹਾਡੇ ਲਈ। ਉਸ ਤੋਂ ਬਾਅਦ ਅੱਗੇ ਆ ਜਾਓ। ਥਰਡ ਚੀਜ਼ ਜਿਹੜੀ ਮੈਂ ਕੀਤੀ, ਮੈਂ PYQs ਦੇਖ ਲਏ, ਮੈਨੂੰ ਪਤਾ ਲੱਗ ਗਿਆ ਕਿ ਸਿਲੇਬਸ ਕੀ ਹੈ। ਸਭ ਤੋਂ ਪਹਿਲਾਂ ਮੈਂ ਸ਼ੁਰੂ ਕੀਤਾ NCERT ਤੋਂ, ਬੇਸਿਕ NCERTs, 6th class, 7th class ਤੋਂ ਲੈ ਕੇ ਹਿਸਟਰੀ ਦੀ NCERTs 11th ਦੀ, 12th ਦੀ ਪੜ੍ਹੀ। ਤੁਸੀਂ ਕਹੋਗੇ, ਸਰ, ਇਹ ਤਾਂ ਸਾਰੇ ਕਹਿੰਦੇ ਨੇ NCERT ਪੜ੍ਹਨੀ ਚਾਹੀਦੀ ਹੈ, ਪਰ ਤੁਹਾਨੂੰ ਪਤਾ NCERT ਪੜ੍ਹਨੀ ਕਿਸ ਤਰ੍ਹਾਂ ਚਾਹੀਦੀ ਹੈ? NCERT ਪੜ੍ਹਨ ਦਾ ਇੱਕ ਤਰੀਕਾ ਹੈ। ਇੱਕ ਐਗਜ਼ਾਮਪਲ ਦਿੰਨਾ ਤੁਹਾਨੂੰ। ਮੈਂ ਹੁਣੀ ਆਪਣੇ ਟੈਲੀਗ੍ਰਾਮ ਚੈਨਲ ਤੇ ਬੱਚਿਆਂ ਨੂੰ ਇਹ ਸਵਾਲ ਕੀਤਾ, ਸਤਰੀ ਧਨ ਜਿਹੜਾ ਹੁੰਦਾ ਹੈ, ਠੀਕ ਹੈ, ਗਿਫਟ ਜਿਹੜੀ ਵੂਮਨ ਇਨਹੈਰਿਟ ਕਰਕੇ ਆਂਦੀ ਹੈ ਵਿਆਹ ਵਾਲੇ ਟਾਈਮ ਤੇ, ਉਹਦਾ ਕੋਈ ਵੀ ਕਲੇਮ ਨਹੀਂ ਕਰ ਸਕਦਾ ਹਸਬੈਂਡ, ਤੇ ਅੱਗੇ ਜਿਹੜੇ ਬੱਚੇ ਹੁੰਦੇ ਨੇ ਉਸ ਕੁੜੀ ਦੇ, ਉਸ ਵਾਈਫ ਦੇ ਜਿਹੜੇ ਬੱਚੇ ਹੁੰਦੇ ਨੇ, ਉਧਰ ਉਹ ਕਲੇਮ ਕਰ ਸਕਦੇ ਨੇ, they can inherit that. ਤੁਸੀਂ ਮੰਨੋਗੇ ਨਹੀਂ, ਇਸ ਲਾਈਨ ਤੇ ਬੱਚੇ ਇੰਨੇ ਕੁ ਕਨਫਿਊਜ਼ ਹੋ ਗਏ, ਮੈਨੂੰ ਇੰਨੇ ਕੁ ਮੈਸੇਜ ਆਏ ਕਿ ਸਰ, ਇਹ ਕਿੱਥੋਂ ਪਾਇਆ ਤੁਸੀਂ, ਇਹਦਾ ਸਿਲੇਬਸ ਕੀ ਹੈ, ਇਹ ਕਿਸ ਸਿਲੇਬਸ ਦੇ ਅੰਡਰ ਆ ਰਿਹਾ ਹੈ, ਇਹ ਕਿੱਥੋਂ, ਕਿਹੜੀ ਕਿਤਾਬ 'ਚ ਲਿਖਿਆ ਹੈ? ਮੈਂ ਕਿਹਾ ਬੱਚੇ, NCERT 12th class history part 1 directly mentioned ਹੈ। ਕਹਿੰਦੇ ਹੋ ਸਰ, ਸਾਨੂੰ ਤਾਂ ਪਤਾ ਹੀ ਨਹੀਂ।
ਕਿਸ ਤਰ੍ਹਾਂ ਕੀ ਚੱਲ ਰਹੀ ਹੈ ਤੁਹਾਡੀ ਤਿਆਰੀ ਜਦੋਂ ਤੁਹਾਨੂੰ NCERTs ਦਾ ਹੀ ਨਹੀਂ ਪਤਾ? ਸਿਰਫ PYQs ਦੀ ਗੱਲ ਕਰ ਰਹੇ ਹੋ? ਨੋ ਜੀ, ਮੇਨਸ ਦੀ ਗੱਲ ਕਰ ਲਓ, UPSC ਦੀ ਐਗਜ਼ਾਮਪਲ ਲੈ ਲਓ। ਆ ਦੇਖੋ, ਥਰਡ ਬੈਟਲ ਆਫ ਪਾਨੀਪਤ the question ਆਇਆ ਸੀ, "Why so many empire shaking battles were fought in the Panipat?" Exactly NCERT ਤੋਂ ਚੱਕਿਆ ਹੋਇਆ ਕੁਐਸਚਨ ਹੈ। ਹਰ ਚੈਪਟਰ ਤੋਂ ਬਾਅਦ NCERT ਵਿੱਚ ਕੁਝ ਕੁਐਸਚਨਸ ਦਿੱਤੇ ਗਏ ਹੈ, ਉਹਨਾਂ ਵਿੱਚੋਂ ਇਹ ਕੁਐਸਚਨ ਚੱਕਿਆ ਹੋਇਆ, UPSC ਚ ਆ ਰਿਹਾ, PCS ਵਿੱਚ ਵੀ ਆ ਰਿਹਾ। ਸੋਚੋ, why are we not doing NCERTs? So these are the basics of NCERTs, ਠੀਕ ਹੈ ਜੀ। ਫਿਰ ਚੌਥਾ ਸਟੈਪ ਮੈਂ ਕੀ ਕੀਤਾ ਸੀ? ਨੋਟਸ ਫੋਲੋ ਕੀਤੇ। NCERTs are mandatory, NCERTs are important, but they are not sufficient, they are not enough. NCERT 6ਵੀਂ ਤੋਂ ਲੈ ਕੇ 12ਵੀਂ ਕਲਾਸ ਦੇ ਬੱਚੇ ਲਈ ਬਣਾਈ ਗਈ ਹੈ, ਉਹ UPSC ਜਾਂ Punjab PCS ਦੇ ਐਗਜ਼ਾਮ ਵਾਸਤੇ ਨਹੀਂ ਬਣਾਈ ਗਈ। NCERT ਦਾ ਪਰਪਸ ਹੁੰਦਾ ਹੈ ਕਿ ਬੇਸਿਕ ਨੌਲੇਜ ਤੁਹਾਨੂੰ ਆ ਜਾਏ, ਪਰ ਜਿਹੜੀ ਅਪਲਾਈਡ ਨੌਲੇਜ ਹੈ, ਜਿਹੜੀ ਨੌਲੇਜ ਐਕਚੁਅਲੀ UPSC ਜਾਂ PCS ਪੁੱਛ ਰਿਹਾ ਹੈ, ਉਹਦੇ ਲਈ ਤੁਹਾਨੂੰ ਹੋਰ ਇਲੈਬੋਰੇਟਿਵ ਨੋਟਸ ਕਰਨੇ ਪੈਂਦੇ ਆ। ਸੋ ਮੈਂ ਕੀ ਕੀਤਾ ਸੀ? ਜਦੋਂ ਜਿਸ ਤਰ੍ਹਾਂ ਮੇਰੇ ਦੋ ਪ੍ਰੀਲਿਮਸ ਪੇਪਰ ਕਲੀਅਰ ਹੋਏ, ਮੈਂ ਜੋ ਮੇਰੇ ਟੀਚਰਸ ਨੇ ਕਿਹਾ, ਮੈਂ ਉਹਨੂੰ ਫੋਲੋ ਕੀਤਾ। ਇੱਕ ਐਗਜ਼ਾਮਪਲ ਦਿਖਾਵਾਂ। ਬਹੁਤ ਫੇਮਸ ਇੱਕ ਕਿਤਾਬ ਆਂਦੀ ਹੈ, ਤੁਸੀਂ ਕਮੈਂਟ 'ਚ ਦੱਸਿਓ ਪੋਲਿਟੀ ਦੀ ਸਭ ਤੋਂ ਫੇਮਸ ਕਿਤਾਬ ਕਿਹੜੀ ਹੈ। ਉਸ ਕਿਤਾਬ ਵਿੱਚ ਲਿਖਿਆ ਹੋਇਆ ਹੈ that money bills can be introduced only by the minister, ਤੇ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਮਨੀ ਬਿੱਲ ਜੋ ਹੈ ਪ੍ਰਾਈਵੇਟ ਮੈਂਬਰ ਇੰਟਰੋਡਿਊਸ ਨਹੀਂ ਕਰ ਸਕਦਾ। ਇਹ ਸਰਾਸਰ ਗਲਤ ਐਜ਼ਰਸ਼ਨ ਹੈ, ਇਹ ਸਰਾਸਰ ਗਲਤ ਫੈਕਟ ਹੈ। ਮੈਂ RTI ਪਾਈ ਪਾਰਲੀਮੈਂਟ 'ਚ, ਪਾਰਲੀਮੈਂਟ ਸੈਕਟਰੀਏਟ 'ਚ ਮੈਂ RTI ਪਾਈ ਸੀਗੀ। ਮੈਂ ਪਾਰਲੀਮੈਂਟ ਤੇ ਜਿਹੜੀ ਆਫੀਸ਼ੀਅਲ ਕਿਤਾਬਾਂ ਪਈਆਂ ਹੁੰਦੀਆਂ, ਉਹਨੂੰ ਚੱਕ ਕੇ ਲੈ ਕੇ ਆਇਆ। ਸਾਰਿਆਂ 'ਚ ਲਿਖਿਆ ਹੈ, ਕੋਈ ਰੋਕ ਟੋਕ ਹੈ ਹੀ ਨਹੀਂ ਕਿ ਪ੍ਰਾਈਵੇਟ ਮੈਂਬਰ ਮਨੀ ਬਿੱਲ ਨੂੰ ਨਹੀਂ ਕਰ ਸਕਦੇ ਪਾਸ। ਕਰ ਸਕਦੇ ਨੇ, ਉਹ ਜਾ ਕੇ ਟੇਬਲ ਤੇ ਕਰ ਸਕਦੇ ਨੇ। They can introduce the money bill on the floor of the house. ਜੇ ਨਹੀਂ ਯਕੀਨ ਹੁੰਦਾ, ਪਾਰਲੀਮੈਂਟ ਸੈਕਟਰੀਏਟ ਦੀ ਵੈਬਸਾਈਟ ਤੇ ਜਾਇਓ, ਉੱਥੇ ਫਿਲਟਰਸ ਲੱਗਦੇ ਨੇ money bill and private member, ਉੱਥੇ ਟਾਈਪ ਕਰਿਓ, ਤੁਹਾਨੂੰ ਨਾਮ ਵੀ ਪਤਾ ਲੱਗ ਜਾਣਗੇ ਕਿਹੜੇ ਪ੍ਰਾਈਵੇਟ ਮੈਂਬਰ ਨੇ ਕਿਹੜਾ ਮਨੀ ਬਿੱਲ ਇੰਟਰੋਡਿਊਸ ਕੀਤਾ। ਤੇ ਜਦੋਂ ਮੈਂ ਟੈਲੀਗ੍ਰਾਮ ਚੈਨਲ ਤੇ ਆਪਣੇ ਪੁੱਛਿਆ, ਸਿਰਫ 36% ਬੱਚਿਆਂ ਨੇ ਯੈਸ ਕਿਹਾ ਤੇ ਬਾਕੀਆਂ ਨੇ ਨੋ ਕਿਹਾ। ਕਿਉਂ? ਕਿਉਂਕਿ ਤੁਸੀਂ ਵੀ ਉਹੀ ਕਿਤਾਬਾਂ ਪੜ੍ਹ ਰਹੇ ਹੋ, ਤੁਸੀਂ ਟੀਚਰਸ ਦੇ ਨੋਟਸ ਤੇ ਨਹੀਂ ਯਕੀਨ ਕਰ ਰਹੇ, ਤੁਸੀਂ ਟੀਚਰਸ ਤੇ ਆਪਣੇ ਨਹੀਂ ਫੋਲੋ ਕਰ ਰਹੇ ਆਪਣੇ ਟੀਚਰਸ ਨੂੰ। ਇਹੀ ਗਲਤੀਆਂ ਨੇ ਪ੍ਰੀ ਰੋਕ ਦੇਣਾ। ਟੀਚਰਸ ਦੇ ਸੁਣ ਲਓ, ਠੀਕ ਹੈ? Follow their notes, ਜੋ ਉਹ ਕਹਿੰਦੇ ਨੇ। ਜਾਂ ਤੇ ਟੀਚਰ ਤੇ ਭਰੋਸਾ ਨਾ ਕਰੋ, ਆਪਣੇ ਆਪ ਜੋ ਕਰਨਾ ਕਰੋ, ਪਰ ਕਿਸੇ ਟੀਚਰ ਨਾਲ ਜੁੜ ਗਏ ਹੋ ਨਾ, ਤੇ ਉਹਦੇ ਤੇ ਭਰੋਸਾ ਰੱਖੋ। ਉਸ ਤੋਂ ਬਾਅਦ the fifth thing I did was repeated revision.
ਤੁਸੀਂ ਨੋਟਸ ਤੇ ਮੈਂ ਪਹੁੰਚ ਗਿਆ, ਮੈਂ NCERTs ਤੇ ਪਹੁੰਚ ਗਿਆ, ਹੁਣ ਇਹਨਾਂ ਨੂੰ ਦੁਬਾਰਾ ਦੁਬਾਰਾ ਰਿਵਾਈਜ਼ ਤੇ ਕਰੂੰਗਾ ਨਾ, ਨਹੀਂ ਤੇ ਯਾਦ ਕਿਸ ਤਰ੍ਹਾਂ ਰਹੇਗਾ? ਇੰਨਾ ਲੈਕਚਰਸ ਪੋਲਿਟੀ ਦੇ ਮੈਂ ਸੁਣ ਲਏ, ਇੰਨੇ ਲੈਕਚਰਸ ਮੈਂ ਜੀਓਗ੍ਰਾਫੀ ਦੇ, ਹਿਸਟਰੀ ਦੇ ਸੁਣ ਲਏ, ਪਰ ਯਾਦ ਕਿਸ ਤਰ੍ਹਾਂ ਰਹਿਣਗੇ? ਲੈਕਚਰ ਥੋੜੀ ਦੁਬਾਰਾ ਦੁਬਾਰਾ ਦੇਖਣੇ ਆ। ਤੁਸੀਂ ਕੀ ਕਰਨਾ ਹੈ? ਤੁਸੀਂ ਇਹ ਚੀਜ਼ ਨੂੰ ਫੋਲੋ ਕਰਨਾ ਹੈ ਬਾਰ-ਬਾਰ, ਰਿਪੀਟਿਡ ਰਿਵੀਜ਼ਨ। ਤੇ ਟਾਰਗੇਟ ਕੀ ਹੋਣਾ ਚਾਹੀਦਾ? ਮੈਂ ਬਾਰ-ਬਾਰ ਕਹਿਣਾ ਹੈ, your target shall be that I shall revise 10 times। ਠੀਕ ਹੈ ਜੀ, 10 ਟਾਈਮਸ ਕਿਹਨੂੰ ਰਿਵਾਈਜ਼ ਕਰਨਾ ਹੈ? Every subject. ਜਿਹੜਾ ਮੇਰਾ ਐਵਰੀ ਸਬਜੈਕਟ ਹੈ, ਸਾਰੇ ਸਬਜੈਕਟਸ ਦੀ ਮੈਂ 10 ਵਾਰ ਐਟਲੀਸਟ ਰਿਵੀਜ਼ਨ ਕਰ ਲਾਂ ਅਸਲ ਪੇਪਰ 'ਚ ਬਹਿਣ ਤੋਂ ਪਹਿਲਾਂ, ਤਾਂ ਹੀ ਗੱਲ ਬਣੇਗੀ। And the last thing which I did was practice the tests. ਜੇ ਮੈਂ ਸਿਰਫ ਪ੍ਰੀਲਿਮਸ ਦੀ ਜੇ ਗੱਲ ਕਰ ਰਿਹਾ ਤੇ ਮੈਂ MCQ ਦੀ ਗੱਲ ਕਰਾਂ, ਠੀਕ ਹੈ ਜੀ, MCQ test ਮੈਂ ਬਹੁਤ ਸਾਰੇ ਦਿੱਤੇ ਆ, ਠੀਕ ਹੈ ਜੀ, ਬਹੁਤ ਸਾਰੇ MCQ test ਮੈਂ ਅਟੈਂਪਟ ਕੀਤੇ ਸੀ। ਲਗਭਗ ਜੇ ਮੈਂ ਕਹਾਂ ਅਰਾਊਂਡ ਜਿਹੜੇ 100 ਕੁਐਸਚਨਸ ਵਾਲੇ 80 ਟੂ 90 ਟੈਸਟਸ ਮੈਂ ਦਿੱਤੇ ਸੀ। ਠੀਕ ਹੈ ਜੀ, 80 ਟੂ 90 ਟੈਸਟਸ ਮੈਂ ਅਟੈਂਪਟ ਕੀਤੇ ਸੀ ਅਸਲ ਐਗਜ਼ਾਮ ਤੋਂ ਬਹਿਣ ਤੋਂ ਪਹਿਲਾਂ। ਹੁਣ ਇਹਦਾ ਵੀ ਤਰੀਕਾ ਕਿ ਇਹਨੂੰ ਐਨਾਲਾਈਜ਼ ਕਿਸ ਤਰ੍ਹਾਂ ਕਰਨਾ ਹੈ। ਪੇਪਰ ਤੇ ਦੇਤਾ, ਪਰ ਕਿੱਦਾਂ ਪਤਾ ਲੱਗੇਗਾ ਕਿ ਮੈਂ ਠੀਕ ਕਰ ਰਿਹਾ, ਗਲਤ ਕਰ ਰਿਹਾ, ਪੇਪਰ ਜਿਹੜਾ ਹੈ ਉਹ ਠੀਕ ਹੈ ਜਾਂ ਇਹਨੂੰ ਇੰਪਰੂਵ ਕਿਸ ਤਰ੍ਹਾਂ ਕਰਨਾ ਹੈ? ਉੱਥੇ again you need a mentor. ਪਰ ਇਹ 6 ਪੁਆਇੰਟ ਜਿਹੜੇ ਮੈਂ ਤੁਹਾਨੂੰ ਦੱਸੇ ਹੈ, ਇਹ ਬਚੇ ਕੁਚੇ ਜਿਹੜੇ ਤੁਹਾਡੇ 3-4 ਮਹੀਨੇ, ਜਿੰਨੇ ਵੀ ਮਹੀਨੇ ਤੁਹਾਡੇ ਬਚੇ ਹੈ, ਇਹਨਾਂ ਵਿੱਚ ਇੱਕ ਵਾਰ ਇਹ ਸਟ੍ਰੈਟਜੀ ਅਪਣਾ ਕੇ ਦੇਖ ਲਓ। ਜੇ ਤੁਸੀਂ ਅਗਲਾ PCS ਉਹਨੂੰ ਟਾਰਗੇਟ ਕਰ ਰਹੇ ਹੋ, 2027 ਵਾਲਾ ਜਾਂ 28, ਜਦੋਂ ਵੀ ਆਏਗਾ, ਉਸ ਤੇ ਵੀ ਇਹ ਸਟ੍ਰੈਟਜੀ ਅਪਣਾ ਕੇ ਦੇਖ ਲਓ। You will get to know ਕਿ ਕੀ ਇਹ ਸਟ੍ਰੈਟਜੀ ਇਫੈਕਟਿਵ ਹੈ ਕਿ ਨਹੀਂ। ਕਿਸੇ ਵੀ ਟੌਪਰ ਤੋਂ, ਕਿਸੇ ਵੀ ਅੱਛੇ ਮੈਂਟੋਰ ਤੋਂ ਪੁੱਛ ਲਿਓ ਕਿ ਇਹ ਸਟ੍ਰੈਟਜੀ ਇਫੈਕਟਿਵ ਹੈ ਕਿ ਨਹੀਂ। ਐਂਡ ਜੇ ਤੁਹਾਨੂੰ ਲੱਗਦਾ ਹੈ ਕਿ ਇਸ ਸਟ੍ਰੈਟਜੀ ਵਿੱਚ ਮੈਂ ਤੁਹਾਡੀ ਕੋਈ ਵੀ ਹੈਲਪ ਕਰ ਸਕਦਾ ਹਾਂ, any help, you can talk to me on this number. ਇਹ ਸਾਰੀਆਂ ਚੀਜ਼ਾਂ ਆਪਾਂ ਆਪਣੇ ਜਿਹੜੇ ਸਾਡੇ ਨਾਲ ਐਸਪੀਰੈਂਟਸ ਜੁੜੇ ਨੇ ਨਾ, ਜਿਨ੍ਹਾਂ ਨੇ ਸਾਡੇ ਵੱਖ-ਵੱਖ ਕੋਰਸਸ ਵਿੱਚ ਐਡਮਿਸ਼ਨ ਲਈ ਹੈ, ਆਪਾਂ ਉਹਨਾਂ ਨੂੰ ਆਲਰੇਡੀ ਇਹ ਚੀਜ਼ ਕਰਾ ਰਹੇ ਹਾਂ। ਸਾਡਾ ਸਿਲੇਬਸ ਜਿਹੜਾ ਹੈ, ਸਾਇੰਸ ਵਾਲਾ ਪਾਰਟ ਹਲੇ ਨਹੀਂ ਹੋਇਆ। Honestly speaking, at this point of time ਉਹਨੂੰ ਛੱਡ ਕੇ ਸਾਡਾ ਸਾਰਾ ਸਿਲੇਬਸ ਖਤਮ ਹੋ ਚੁੱਕਿਆ ਹੈ। ਤੇ ਤਾਜੁਬ ਵਾਲੀ ਗੱਲ ਕੀ ਹੈ, ਪੋਲਿਟੀ, ਹਿਸਟਰੀ ਐਂਡ ਇਕਨੋਮੀ ਦੀ ਇੱਕ ਇੱਕ ਵਾਰ ਰਿਵੀਜ਼ਨ ਵੀ ਕਰਾਤੀ ਆਪਾਂ ਬੱਚਿਆਂ ਨੂੰ। ਪੁੱਛ ਕੇ ਦੇਖ ਲਿਓ, ਕਮੈਂਟ ਪਾ ਕੇ ਦੇਖ ਲਿਓ, ਜਿਹੜੇ ਆਪਣੇ ਆਲਰੇਡੀ ਐਡਮਿਸ਼ਨ ਵਾਲੇ ਬੱਚੇ ਤੁਹਾਨੂੰ ਜਵਾਬ ਦੇ ਦੇਣਗੇ। ਇਹ ਸਾਡੀ ਕਮਿਟਮੈਂਟ ਹੈ ਕਿਉਂਕਿ ਇਹ ਰਿਕੁਆਇਰਡ ਹੈ।
ਸੋ ਜੇ ਹੋਰ ਵੀ ਕੋਈ ਨਿਊਜ਼, ਜਾਣਕਾਰੀ ਚਾਹੀਦੀ ਹੈ, ਮੇਰਾ ਟੈਲੀਗ੍ਰਾਮ ਚੈਨਲ ਹੈ ਜਿਹਨੂੰ ਤੁਸੀਂ ਫੋਲੋ ਕਰ ਸਕਦੇ ਹੋ। ਮੇਰੇ ਨਾਲ ਗੱਲ ਕਰਨਾ ਚਾਹੁੰਦੇ ਹੋ ਕਿ ਸਰ ਕਿੱਦਾਂ ਤਿਆਰੀ ਕਰੀਏ, anything related to Punjab PCS, ਸਿਰਫ ਬੈਚ ਖਰੀਦਣ ਲਈ ਇਹ ਨੰਬਰ ਨਹੀਂ ਹੈ, ਮੇਰੇ ਨਾਲ ਗੱਲ ਵੀ ਕਰਨੀ ਹੈ, so this is the number you have. So ਮੈਂ ਰੀਅਲੀ ਹੋਪ ਕਰਦਾ ਹਾਂ ਕਿ ਜਿਹੜਾ ਮੇਰਾ ਐਕਸਪੀਰੀਅੰਸ ਹੈ ਉਹ ਤੁਹਾਡਾ ਵਿਜ਼ਡਮ ਬਣੇਗਾ ਐਂਡ ਉਸ ਵਿਜ਼ਡਮ ਨੂੰ ਯੂਜ਼ ਕਰਕੇ ਤੁਸੀਂ ਪ੍ਰੀਲਿਮਸ ਦਾ ਪੇਪਰ ਹੁਣ ਕੱਢ ਹੀ ਲਓਗੇ ਐਂਡ ਇਹ ਹੁਣ ਨਹੀਂ ਰੁਕਣਾ ਚਾਹੀਦਾ। If you have any doubt, call me, ਆਪਾਂ ਸਟ੍ਰੈਟਜੀ ਬਣਾ ਲਾਂਗੇ, ਗੱਲ ਕਰਾਂਗੇ। ਠੀਕ ਹੈ ਜੀ। ਸੋ ਸਤਿ ਸ੍ਰੀ ਅਕਾਲ ਜੀ, thank you for listening. ਜੇ ਵਧੀਆ ਲੱਗਦੀ ਹੈ, ਇਹਨੂੰ ਸ਼ੇਅਰ ਵੀ ਕਰ ਦਿਓ, ਲਾਈਕ ਵੀ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਬਾਏ ਬਾਏ ਜੀ।